ਗਿਆਨੀ ਜ਼ੈਲ ਸਿੰਘ ਜੀ ਨੇ ਸੰਜੇ ਗਾਂਧੀ ਜੀ ਨੂੰ ਉਪਮਾ ਦੇਣ ਲਈ ਕਿਹਾ ਕਿ ਭਰਾਵੋ, ਅੱਜ ਪੰਜਾਬ ਦਾ ਜਵਾਈ ਪੰਜਾਬ ਵਿੱਚ ਆਇਆ ਹੈ। ਕਿ ਫਿਰ ਉਹ ਮਨਚਲਿਆਂ ਨੇ ਵਿੱਚੋਂ ਆਵਾਜ਼ ਦਿੱਤੀ ਵੀ ਜਵਾਈ ਹੋਊ ਤੇਰਾ, ਸਾਡਾ ਲੱਗਦਾ ਸਾਲਾ। ਮੇਰੇ ਆਪਦੇ ਘਰ ਵਿੱਚ ਮੈਨੂੰ ਯਾਦ ਹੈ ਕਿ ਕੋਈ 50-55 ਮੇਰੇ ਮਹਿਮਾਨ ਜਿਹੜੇ ਦੂਰੋਂ ਆਏ ਹੋਏ ਸੀ, ਜ਼ਬਰਦਸਤੀ ਲਿਆਂਦੇ ਗਏ ਸੀ ਇਕੱਠ ਦਿਖਾਉਣ ਲਈ, ਉਹ ਸਾਰੇ, ਸਾਰਾ ਦਿਨ ਸਾਡਾ ਤਾਂ ਲੰਗਰ ਹੀ ਚੱਲਦਾ ਰਿਹਾ ਇੱਥੇ। ਔਰ ਉਸ ਦਿਨ 6-7 ਇੱਥੇ ਮੌਤਾਂ ਵੀ ਹੋਈਆਂ। ਪ੍ਰਬੰਧ ਸਰਕਾਰ ਦਾ ਕੋਈ ਨਹੀਂ ਸੀ, ਪਾਣੀ ਤੱਕ ਦਾ ਪ੍ਰਬੰਧ ਹੈ ਨਹੀਂ ਸੀ। ਫਿਰ ਮਾਝੇ ਵਾਲੀ ਜਿਹੜੇ ਉਸ ਵੇਲੇ ਦੇ ਲੀਡਰ ਸੀ, ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਇਹ ਮੈਮੋਰੀਅਲ ਜਿਹੜਾ ਐਂਗਲੋ ਸਿੱਖ ਵਾਰ ਮੈਮੋਰੀਅਲ ਅੰਮ੍ਰਿਤਸਰ ਸਾਹਿਬ ਲੈ ਕੇ ਜਾਈਏ। ਇੱਕ ਵਾਰੀ ਕੈਰੋਂ ਸਾਹਿਬ ਦਾ ਟੈਲੀਫੋਨ ਆਇਆ ਸਰਦਾਰ ਸਾਧੂ ਸਿੰਘ ਜੀ ਨੂੰ ਕਿ ਆਪਾਂ ਭਾਖੜਾ ਡੈਮ ਤੇ ਚੱਲਣਾ ਹੈ। ਤੋ ਉਸ ਵੇਲੇ ਸਰਦਾਰ ਸਾਧੂ ਸਿੰਘ ਜੀ ਨੇ ਮਹਿੰਦਰ ਸਿੰਘ ਗਿੱਲ ਨੂੰ ਤਿਆਰ ਕੀਤਾ ਵੀ ਤੁਸੀਂ ਵੀ ਨਾਲ ਚੱਲੋ। ਉੱਥੇ ਜਿਸ ਵੇਲੇ ਬੰਨ੍ਹ ਦੇ ਉੱਪਰ ਦੋਨੋਂ ਟਹਿਲ ਰਹੇ ਸੀਗੇ, ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ ਔਰ ਸਰਦਾਰ ਸਾਧੂ ਸਿੰਘ ਹਮਦਰਦ, ਸਰਦਾਰ ਮਹਿੰਦਰ ਸਿੰਘ ਗਿੱਲ ਉਹਨਾਂ ਦੇ ਪਿੱਛੇ ਪਿੱਛੇ ਸੀ।
ਜੀ।
ਤੋ ਦੋ ਕੁ ਗੇੜੇ ਕੱਢਣ ਤੋਂ ਬਾਅਦ ਕੈਰੋਂ ਸਾਹਿਬ ਦੀ ਨਿਗਾਹ ਪਈ, ਉਹਨਾਂ ਨੇ ਪੁੱਛਿਆ ਹਮਦਰਦ ਜੀ ਤੋਂ ਕਿ ਇਹ ਲੜਕਾ ਕੌਣ ਹੈ? ਤੋ ਉਹਨਾਂ ਨੇ ਦੱਸਿਆ ਵੀ ਇਹ ਫਿਰੋਜ਼ਸ਼ਾਹ ਤੋਂ ਹੈ, ਜਿੱਥੇ ਸਿੱਖਾਂ ਦੀ ਲੜਾਈ ਹੋਈ ਸੀ। ਤੋ ਉਸ ਵੇਲੇ ਕੈਰੋਂ ਸਾਹਿਬ ਨੇ ਇੱਕਦਮ ਸਵਾਲ ਕੀਤਾ ਮਹਿੰਦਰ ਸਿੰਘ ਗਿੱਲ ਤੇ, ਕਹਿੰਦੇ, "ਭਾਈ, ਤੂੰ ਉਸ ਇਲਾਕੇ ਦਾ ਬੰਦਾ ਹੈ, ਉਸ ਇਲਾਕੇ 'ਚ ਸਾਡੇ ਪੈਰ ਕਿਵੇਂ ਟਿਕਣਗੇ ਕਾਂਗਰਸ ਦੇ?" ਕਿਉਂਕਿ ਉਸ ਤੋਂ ਪਹਿਲਾਂ ਦੋ ਇਲੈਕਸ਼ਨਾਂ ਹੋ ਚੁੱਕੀਆਂ ਸੀ। 52 'ਚ ਸਰਦਾਰ ਜਗਜੀਤ ਸਿੰਘ ਗੋਗੋਆਣੀ ਮੈਂਬਰ ਐਮਐਲਏ ਬਣੇ ਔਰ ਦੂਸਰੀ ਇਲੈਕਸ਼ਨ ਸਰਦਾਰ ਪ੍ਰਤਾਪ ਸਿੰਘ ਰੱਤਾ ਖੇੜਾ ਸੰਧੂ ਸਾਹਿਬ, ਉਹ ਐਮਐਲਏ ਦੋਨੋਂ ਹੀ ਅਕਾਲੀ ਪਾਰਟੀ ਵੱਲੋਂ ਬਣੇ। ਤੋ ਉਸ ਚੀਜ਼ ਤੇ ਸਰਦਾਰ ਮਹਿੰਦਰ ਸਿੰਘ ਗਿੱਲ ਨੇ ਫਿਰ ਇਹ ਕੈਰੋਂ ਸਾਹਿਬ ਨੂੰ ਜਵਾਬ ਦਿੱਤਾ ਕਿ ਜੇ ਆਪਾਂ ਸ਼ਹੀਦਾਂ ਦਾ ਓਟ ਆਸਰਾ ਲਈਏ ਤਾਂ ਆਪਾਂ ਕਾਮਯਾਬ ਹੋ ਸਕਦੇ ਹਾਂ।
ਐਂਗਲੋ ਸਿੱਖ ਵਾਰ ਤੇ ਅਸੀਂ ਗੱਲ ਕਰਨੀ ਹੈ। ਉਸ ਦੀ ਜਿਹੜੀ ਯਾਦਗਾਰ ਹੈ, ਉਹ ਫਿਰੋਜ਼ਪੁਰ ਦੇ ਵਿੱਚ ਬਣੀ ਹੈ। ਉਹ ਬਣੀ ਕਿਵੇਂ ਹੈ, ਉਸ ਉੱਤੇ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਬਾਪੂ ਜੀ ਨੇ। ਪਹਿਲਾਂ ਬਾਪੂ ਜੀ ਦਾ ਸਵਾਗਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ PBC news ਤੇ।
ਧੰਨਵਾਦ ਜੀ।
ਬਾਪੂ ਜੀ, ਤੁਹਾਡਾ ਨਾਮ ਕੀ ਹੈ ਜੀ?
ਲਛਮਣ ਸਿੰਘ ਜੀ।
ਲਛਮਣ ਸਿੰਘ ਜੀ, ਤੁਸੀਂ ਸਾਨੂੰ ਇਹ ਦੱਸੋ ਵੀ ਜਿਹੜੀ ਫਿਰੋਜ਼ਪੁਰ ਦੇ ਵਿੱਚ ਜਿਹੜੀ ਅੰਗਰੇਜ਼ਾਂ ਤੇ ਸਿੱਖਾਂ ਦੀ ਜਿਹੜੀ ਪਹਿਲੀ ਲੜਾਈ ਹੁੰਦੀ ਹੈ, ਚਾਹੇ ਉਹ ਮੁੱਦਕੀ ਦੀ ਲੜਾਈ ਹੈ, ਫੇਰੂ ਸ਼ਹਿਰ ਦੀ ਲੜਾਈ ਹੈ, ਜੀ। ਉਸ ਤੋਂ ਬਾਅਦ ਲੰਮੇ ਸਮੇਂ ਬਾਅਦ ਇੱਥੇ ਇੱਕ ਯਾਦਗਾਰੀ ਬਣਾਈ ਜਾਂਦੀ ਹੈ। ਉਹ ਯਾਦਗਾਰੀ ਕਿਵੇਂ ਬਣਦੀ ਹੈ, ਤੁਹਾਡੀ ਹੋਸ਼ੋ ਹਵਾਸ ਦੇ ਵਿੱਚ ਉਹ ਨਜ਼ਰੀਆ ਜਿਹੜਾ ਉਹ ਸਾਡੀ ਸੰਗਤ ਨੂੰ ਜ਼ਰੂਰ ਦੱਸਿਆ ਜਾਵੇ।
ਸਰਦਾਰ ਮਹਿੰਦਰ ਸਿੰਘ ਗਿੱਲ, ਜਿਨ੍ਹਾਂ ਦਾ ਪਿੰਡ ਫਿਰੋਜ਼ਸ਼ਾਹ ਸੀ, ਉਹ ਮੇਰੇ ਕਲਾਸ ਫੈਲੋ ਰਹੇ ਆ ਔਰ ਉਹਨਾਂ ਦਾ ਕੁਝ ਪੜ੍ਹਾਈ ਵਿੱਚ ਜ਼ਿਆਦਾ ਮਨ ਨਹੀਂ ਲੱਗਾ। ਮਾਸਟਰ ਤਾਰਾ ਸਿੰਘ ਜੀ ਫਿਰੋਜ਼ਸ਼ਾਹ ਆਉਂਦੇ ਹੁੰਦੇ ਸੀ, ਤੋ ਉਹਨਾਂ ਤੋਂ ਸਿੱਖਿਆ ਲੈ ਕੇ ਉਹ ਕੁਝ ਸਿਆਸਤ ਵੱਲ ਝੁਕਾਅ ਰੱਖਦੇ ਸੀ ਸਰਦਾਰ ਮਹਿੰਦਰ ਸਿੰਘ ਗਿੱਲ। ਔਰ ਇਸੇ ਦੌਰਾਨ ਪੜ੍ਹਾਈ ਛੱਡ ਕੇ ਫਿਰ ਉਹ ਸਰਦਾਰ ਗੁਰਬਚਨ ਸਿੰਘ ਜੀ ਲੰਡੇਕਿਆਂ ਵਾਲੇ, ਬੱਚਿਆਂ ਦੇ ਵੈਦ ਜਿਹੜੇ ਮੋਗੇ ਤੋਂ ਮਸ਼ਹੂਰ ਸੀ, ਉਹਨਾਂ ਦੇ ਨਾਲ ਉਹ ਜੁੜ ਗਏ। ਉਹਨਾਂ ਤੋਂ ਉਹਨਾਂ ਨੇ ਦੋ ਤਿੰਨ ਏਜੰਸੀਆਂ, ਇੱਕ ਜਲੰਧਰ ਤੇ ਇੱਧਰ ਦੁਆਬੇ ਦੇ ਵਿੱਚ ਹੀ ਬਾਕੀ ਦੋ ਏਜੰਸੀਆਂ ਉਹਨਾਂ ਦੀਆਂ ਸੀ।
ਜੀ।
ਉਹਨਾਂ ਦਾ ਆਮ ਜਾਣ ਆਉਣ ਜਿਹੜਾ ਜਲੰਧਰ ਰਹਿੰਦਾ ਸੀ, ਉੱਥੇ ਉਹਨਾਂ ਦੀ ਵਾਕਫੀਅਤ, ਕਿਉਂਕਿ ਮਾਸਟਰ ਤਾਰਾ ਸਿੰਘ ਉਹਨਾਂ ਤੋਂ ਸਿੱਖਿਆ ਲਈ ਸੀ ਸਿਆਸਤ ਦੀ, ਇਸ ਕਰਕੇ ਉਹਨਾਂ ਦਾ ਫਿਰ ਜੋੜ ਮੇਲ ਸਰਦਾਰ ਵਾਹਿਗੁਰੂ ਸਾਧੂ ਸਿੰਘ ਜੀ ਹਮਦਰਦ, ਅਜੀਤ ਅਖਬਾਰ ਦੇ ਜਿਹੜੇ ਫਾਊਂਡਰ ਸੀ, ਉਹਨਾਂ ਦੇ ਨਾਲ ਹੋ ਗਿਆ, ਸੰਪਰਕ ਹੋ ਗਿਆ। ਔਰ ਉਹ ਸੰਪਰਕ ਇੰਨਾ ਹੋ ਗਿਆ ਕਿ ਫਿਰ ਹੌਲੀ ਹੌਲੀ ਉਹ ਛੋਟੇ ਛੋਟੇ ਆਰਟੀਕਲ ਸਰਦਾਰ ਸਾਧੂ ਸਿੰਘ ਹੋਣੀਂ ਮਹਿੰਦਰ ਸਿੰਘ ਗਿੱਲ ਉਹਨਾਂ ਦੇ ਨਾਂ ਤੇ ਦੇਣ ਲੱਗ ਪਏ। ਤੋ ਅਖੀਰ ਇੱਕ ਵਾਰੀ ਕੈਰੋਂ ਸਾਹਿਬ ਦਾ ਟੈਲੀਫੋਨ ਆਇਆ ਸਰਦਾਰ ਸਾਧੂ ਸਿੰਘ ਜੀ ਨੂੰ ਕਿ ਆਪਾਂ ਭਾਖੜਾ ਡੈਮ ਤੇ ਚੱਲਣਾ ਹੈ। ਤੋ ਉਸ ਵੇਲੇ ਸਰਦਾਰ ਸਾਧੂ ਸਿੰਘ ਜੀ ਨੇ ਮਹਿੰਦਰ ਸਿੰਘ ਗਿੱਲ ਨੂੰ ਤਿਆਰ ਕੀਤਾ ਵੀ ਤੁਸੀਂ ਵੀ ਨਾਲ ਚੱਲੋ। ਉੱਥੇ ਜਿਸ ਵੇਲੇ ਬੰਨ੍ਹ ਦੇ ਉੱਪਰ ਦੋਨੋਂ ਟਹਿਲ ਰਹੇ ਸੀਗੇ, ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ ਔਰ ਸਰਦਾਰ ਸਾਧੂ ਸਿੰਘ ਹਮਦਰਦ, ਸਰਦਾਰ ਮਹਿੰਦਰ ਸਿੰਘ ਗਿੱਲ ਉਹਨਾਂ ਦੇ ਪਿੱਛੇ ਪਿੱਛੇ ਸੀ।
ਜੀ।
ਤੋ ਦੋ ਕੁ ਗੇੜੇ ਕੱਢਣ ਤੋਂ ਬਾਅਦ ਕੈਰੋਂ ਸਾਹਿਬ ਦੀ ਨਿਗਾਹ ਪਈ, ਉਹਨਾਂ ਨੇ ਪੁੱਛਿਆ ਹਮਦਰਦ ਜੀ ਤੋਂ ਕਿ ਲੜਕਾ ਕੌਣ ਹੈ? ਤੋ ਉਹਨਾਂ ਨੇ ਦੱਸਿਆ ਵੀ ਇਹ ਫਿਰੋਜ਼ਸ਼ਾਹ ਤੋਂ ਹੈ, ਜਿੱਥੇ ਸਿੱਖਾਂ ਦੀ ਲੜਾਈ ਹੋਈ ਸੀ। ਤੋ ਉਸ ਵੇਲੇ ਕੈਰੋਂ ਸਾਹਿਬ ਨੇ ਇੱਕਦਮ ਸਵਾਲ ਕੀਤਾ ਮਹਿੰਦਰ ਸਿੰਘ ਗਿੱਲ ਤੇ, ਕਹਿੰਦੇ, "ਭਾਈ, ਤੂੰ ਉਸ ਇਲਾਕੇ ਦਾ ਬੰਦਾ ਹੈ, ਉਸ ਇਲਾਕੇ 'ਚ ਸਾਡੇ ਪੈਰ ਕਿਵੇਂ ਟਿਕਣਗੇ ਕਾਂਗਰਸ ਦੇ?" ਕਿਉਂਕਿ ਉਸ ਤੋਂ ਪਹਿਲਾਂ ਦੋ ਇਲੈਕਸ਼ਨਾਂ ਹੋ ਚੁੱਕੀਆਂ ਸੀ। 52 'ਚ ਸਰਦਾਰ ਜਗਜੀਤ ਸਿੰਘ ਗੋਗੋਆਣੀ ਮੈਂਬਰ MLA ਬਣੇ ਔਰ ਦੂਸਰੀ ਇਲੈਕਸ਼ਨ ਸਰਦਾਰ ਪ੍ਰਤਾਪ ਸਿੰਘ ਰੱਤਾ ਖੇੜਾ ਸੰਧੂ ਸਾਹਿਬ, ਉਹ MLA, ਦੋਨੋਂ ਹੀ ਅਕਾਲੀ ਪਾਰਟੀ ਵੱਲੋਂ ਬਣੇ। ਤੋ ਉਸ ਚੀਜ਼ ਤੇ ਸਰਦਾਰ ਮਹਿੰਦਰ ਸਿੰਘ ਗਿੱਲ ਨੇ ਫਿਰ ਇਹ ਕੈਰੋਂ ਸਾਹਿਬ ਨੂੰ ਜਵਾਬ ਦਿੱਤਾ ਕਿ ਜੇ ਆਪਾਂ ਸ਼ਹੀਦਾਂ ਦਾ ਓਟ ਆਸਰਾ ਲਈਏ ਤਾਂ ਆਪਾਂ ਕਾਮਯਾਬ ਹੋ ਸਕਦੇ ਹਾਂ। ਔਰ ਉਸੇ ਸਾਲ, ਇਹ ਗੱਲ ਹੈ ਮਤਲਬ 55 ਦੀ।
ਜੀ।
ਤੋ 55 ਦੇ ਵਿੱਚ ਵਾਹਿਗੁਰੂ, 22 ਦਸੰਬਰ ਨੂੰ, ਵੈਸੇ ਉਦੋਂ ਪਹਿਲਾਂ 55 ਚ ਫਲੱਡ ਆ ਚੁੱਕਿਆ ਸੀ ਇੱਥੇ, ਤੋ 22 ਦਸੰਬਰ, ਕਿਉਂਕਿ 22 ਦਸੰਬਰ ਲੜਾਈ ਦਾ ਅੰਤ ਹੋ ਗਿਆ ਸੀਗਾ ਫਿਰੋਜ਼ ਸ਼ਾਹ ਵਾਲੀ ਦਾ, ਤੇ ਉਸ ਦੇ ਵਿੱਚ ਵਾਹਿਗੁਰੂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਸ਼ਹੀਦਾਂ ਦਾ ਦਿਨ ਮਨਾਈਏ ਆਪਾਂ। ਫਿਰੋਜ਼ ਸ਼ਾਹ ਦੇ ਵਿੱਚ ਉਹ ਦਿਨ ਮਨਾਇਆ ਗਿਆ ਔਰ ਉੱਥੇ ਕੈਰੋਂ ਸਾਹਿਬ ਨੇ ਬਿਆਨ ਦਿੱਤਾ ਕਿ ਮੈਂ ਬੜਾ ਫਖਰ ਮਹਿਸੂਸ ਕਰਦਾ ਕਿ ਮੈਂ ਉਸ ਧਰਤੀ ਵਿੱਚ ਖੜ੍ਹਾ ਹਾਂ ਜਿੱਥੇ ਮਹਾਨ ਯੋਧਿਆਂ ਦਾ, ਸਿੱਖ ਯੋਧਿਆਂ ਦਾ ਖੂਨ ਡੁੱਲ੍ਹਿਆ, ਪਰ ਨਾਲ ਹੀ ਮੈਨੂੰ ਅਫਸੋਸ ਹੈ ਕਿ ਇੱਥੇ ਯਾਦਗਾਰ ਉਹਨਾਂ ਦੀ ਕੋਈ ਨਹੀਂ ਆਪਾਂ ਬਣਾ ਸਕੇ। ਮੈਂ ਤੁਹਾਡੀ ਮਜਬੂਰੀ ਸਮਝਦਾ ਤੁਹਾਡੇ, ਕਿਉਂਕਿ ਸੇਮ ਮਤਲਬ ਫਲੱਡ ਆ ਗਿਆ ਸੀ ਤੋ ਇਸ ਕਰਕੇ ਇਹ ਜਿਹੜਾ ਹੈ ਕੋਸ਼ਿਸ਼ ਤੁਸੀਂ ਵੀ ਕਰੋ, ਫੰਡ ਇਕੱਠਾ ਕਰੋ ਔਰ ਮੈਂ ਸਰਕਾਰ ਵੱਲੋਂ ਇੱਥੇ ਯਾਦਗਾਰ ਖੜ੍ਹੀ ਕਰਾਊਂਗਾ।
ਜੀ। ਇਹ ਉਦੋਂ ਬਤੌਰ ਸੀਐਮ ਸੀਗੇ ਜੀ?
ਬਤੌਰ ਚੀਫ ਮਿਨਿਸਟਰ, ਯੈਸ, ਸੀਐਮ ਸੀ। ਤੋ ਖੈਰ ਉਹ ਸਾਲ ਲੰਘ ਗਿਆ। ਉਸ ਸਾਲ ਦੇ ਵਿੱਚ ਫਿਰ ਮਹਿੰਦਰ ਸਿੰਘ ਗਿੱਲ ਨੇ ਇੱਥੇ ਆਪਣੇ ਚੌਧਰੀ ਭੀਮ ਸਿੰਘ ਜੀ ਡੀਸੀ ਸੀ, ਉਹਨਾਂ ਦੇ ਨਾਲ ਮਿਲ ਕੇ ਮਹਿੰਦਰ ਸਿੰਘ ਗਿੱਲ ਨੇ 1,19,000 ਰੁਪਈਆ ਇਕੱਤਰ ਕੀਤਾ। ਇਕੱਤਰ ਕਰਨ ਤੋਂ ਬਾਅਦ ਅਗਲਾ ਜਦੋਂ 56 ਵਾਲਾ ਆਇਆ 22 ਦਸੰਬਰ, ਤਾਂ ਉਸ ਵੇਲੇ ਤੱਕ ਨਕਸ਼ਾ ਤਿਆਰ ਹੋ ਗਿਆ ਸੀ। ਤਾਂ ਦੂਸਰੀ ਵਾਰੀ ਜਦੋਂ ਕੈਰੋਂ ਸਾਹਿਬ ਆਏ ਤਾਂ ਕਿਉਂਕਿ ਇਲਾਕੇ 'ਚ ਸੇਮ ਪੈ ਚੁੱਕੀ ਸੀ, ਤਾਂ ਇਲੈਕਸ਼ਨ ਦੇ ਵਿੱਚ ਉਹ ਦੁਬਾਰਾ ਹਾਰ ਚੁੱਕੇ ਸੀ, ਇੱਥੇ ਅਕਾਲੀ ਦਲ ਦਾ ਉਮੀਦਵਾਰ ਬਣ ਗਿਆ ਸੀ। ਤਾਂ ਫਿਰ ਉਹਨਾਂ ਨੇ ਪੈਂਤਰਾ ਬਦਲਿਆ ਕਿ ਮੈਂ ਜਿਹੜੇ ਆਰਕੀਟੈਕਟਸ ਤੋਂ ਬਿਲਡਿੰਗ ਬਣਾਈ ਹੈ ਉਹਦਾ ਭਾਰ ਬਹੁਤ ਜ਼ਿਆਦਾ, ਹੈਵੀ ਬਿਲਡਿੰਗ ਹੈ ਔਰ ਤੁਹਾਡੀ ਧਰਤੀ 'ਚ ਹੁਣ ਇਸ ਵੇਲੇ ਸੇਮ ਪੈ ਚੁੱਕੀ ਹੈ, ਤੋ ਇਹ ਇਸ ਕਰਕੇ ਇਸ ਧਰਤੀ ਨੇ ਉਸ ਬਿਲਡਿੰਗ ਦਾ ਭਾਰ ਨਹੀਂ ਚੁੱਕਣਾ। ਤੋ ਮੈਂ ਤੁਹਾਡਾ ਜਿਹੜਾ 1,19,000 ਹੈ ਉਹ ਗੌਰਮੈਂਟ ਫੰਡ ਦੇ ਵਿੱਚ ਕਨਵਰਟ ਕਰਦਾ। ਜਿਸ ਵੇਲੇ ਹਾਲਾਤ ਨਾਰਮਲ ਹੋ ਜਾਣਗੇ ਫਿਰ ਆਪਾਂ ਦੁਬਾਰਾ ਇਹ ਮੈਮੋਰੀਅਲ ਬਣਾਉਣ ਦੀ ਸੋਚਾਂਗੇ। ਔਰ ਉਹ ਮੈਮੋਰੀਅਲ ਦੀ ਗੱਲ ਹਿੱਲਣ ਦੇ ਨਾਲ ਫਿਰ ਮਾਝੇ ਵਾਲੀ ਜਿਹੜੇ ਉਸ ਵੇਲੇ ਦੇ ਲੀਡਰ ਸੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਇਹ ਮੈਮੋਰੀਅਲ ਜਿਹੜਾ ਐਂਗਲੋ ਸਿੱਖ ਵਾਰ ਮੈਮੋਰੀਅਲ ਅੰਮ੍ਰਿਤਸਰ ਸਾਹਿਬ ਲੈ ਕੇ ਜਾਈਏ। ਤੋ ਉਸ ਲਈ ਉਹਨਾਂ ਦੀ ਕੋਸ਼ਿਸ਼ ਜਾਰੀ ਰਹੀ, ਪਰ ਸਮਾਂ ਲੰਘਦਾ ਰਿਹਾ। ਅਖੀਰ ਗਿਆਨੀ ਜ਼ੈਲ ਸਿੰਘ ਦੀ 1972 ਚ ਜਦੋਂ ਹਕੂਮਤ ਆਈ ਹੈ, ਉਸ ਵੇਲੇ ਗਿਆਨੀ ਜ਼ੈਲ ਸਿੰਘ ਜੀ ਨੇ ਔਰ ਮਹਿੰਦਰ ਗਿੱਲ ਉਸ ਵੇਲੇ ਐਮਐਲਏ ਬਣ ਚੁੱਕਿਆ ਸੀ, ਤੋ ਗਿਆਨੀ ਜੀ ਨੇ ਹਿੰਟ ਦਿੱਤਾ ਮਹਿੰਦਰ ਸਿੰਘ ਗਿੱਲ ਨੂੰ, ਔਰ ਉਸ ਨੇ ਅਸੈਂਬਲੀ ਦੇ ਵਿੱਚ ਫਿਰ ਇਹ ਜਦੋਂ ਸਵਾਲ ਉੱਠਿਆ ਕਿ ਯਾਦਗਾਰ ਜਿਹੜੀ ਹੈ ਅੰਮ੍ਰਿਤਸਰ ਸਾਹਿਬ ਵਿੱਚ ਬਣਾਈ ਜਾਵੇ, ਉੱਥੇ ਸੰਗਤ ਜ਼ਿਆਦਾ ਆਉਂਦੀ ਹੈ, ਸਿੱਖੀ ਦਾ ਪ੍ਰਚਾਰ ਜ਼ਿਆਦਾ ਹੋਊ। ਪਰ ਮਹਿੰਦਰ ਸਿੰਘ ਗਿੱਲ ਜੀ ਦਾ ਫਿਰ ਜੋ ਸੀ ਬਿਆਨ, ਉਹ ਇਹ ਸੀ ਕਿ ਚਾਰ ਲੜਾਈਆਂ ਅੰਗਰੇਜ਼ਾਂ ਨੇ ਸਿੱਖਾਂ ਨਾਲ ਲੜੀਆਂ, ਜਿਨ੍ਹਾਂ ਚੋਂ ਤਿੰਨ ਫਿਰੋਜ਼ਪੁਰ ਦੇ ਵਿੱਚ ਲੜੀਆਂ ਗਈਆਂ। ਸਭ ਤੋਂ ਪਹਿਲੀ ਮੁੱਦਕੀ, ਦੂਸਰੀ ਫਿਰੋਜ਼ਸ਼ਾਹ ਔਰ ਤੀਸਰੀ ਸਭਰਾਉਂ, ਤਿੰਨੇ ਹੀ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹੈ। ਔਰ ਇਸ ਕਰਕੇ ਚੌਥੀ ਜਿਹੜੀ ਆ ਉਹ ਲਾਹੌਰ, ਚਿੱਲਿਆਂਵਾਲੀ ਦਾ ਲੜਾਈ ਜਿਹੜੀ ਆ ਉਹ ਲਾਹੌਰ ਦੇ ਵਿੱਚ ਲੜੀ ਗਈ ਹੈ। ਸੋ ਹੁਣ ਵਾਲਾ ਜਿਹੜਾ ਮਾਝਾ ਹੈ, ਇਹਦੇ ਵਿੱਚ ਤਾਂ ਲੜਾਈ ਕੋਈ ਨਹੀਂ ਲੜੀ ਗਈ, ਇਹਨਾਂ ਦੀ ਯਾਦਗਾਰ ਤੇ ਉੱਤੇ ਕੋਈ ਇਹਨਾਂ ਦਾ ਹੱਕ ਨਹੀਂ ਬਣਦਾ। ਉਸ ਬਣਾ ਦੇ ਉੱਤੇ ਫਿਰ ਇਹ ਸੈਂਕਸ਼ਨ ਹੋਈ ਕਿ ਫਿਰੋਜ਼ਪੁਰ ਦੇ ਵਿੱਚ ਇਹ ਯਾਦ ਬਣਾਈ ਜਾਵੇ। ਔਰ ਸਰਦਾਰ ਮਹਿੰਦਰ ਸਿੰਘ ਜੀ ਰੰਧਾਵਾ ਸਾਹਿਬ ਉਸ ਵੇਲੇ ਐਗਰੀਕਲਚਰ ਯੂਨੀਵਰਸਿਟੀ ਦੇ VC ਸੀ। ਉਹਨਾਂ ਨੇ ਆਪਦੇ ਆਰਕੀਟੈਕਟਸ ਤੋਂ ਸਾਰਾ ਨਕਸ਼ਾ ਬਣਵਾਇਆ ਔਰ ਉਹ ਐਸਾ ਖੂਬਸੂਰਤ ਨਕਸ਼ਾ ਸੀ, ਉਹਨਾਂ ਨੇ ਇੱਕ ਇਸ ਨੂੰ ਟੂਰਿਸਟ ਸਪੌਟ ਬਣਾਉਣ ਦੀ ਕੋਸ਼ਿਸ਼ ਕੀਤੀ। ਇੱਥੇ ਇੱਕ ਨਵਾਂ ਮੋਗਾ ਨਹਿਰ, ਕਿਉਂਕਿ ਜਿਹੜੀ ਸਰਹੰਦ ਫੀਡਰ ਹੈ, ਦੋ ਨਹਿਰਾਂ ਇਕੱਠੀਆਂ ਜਾ ਰਹੀਆਂ, ਜਿੱਥੇ ਹੁਣ ਇਸ ਵੇਲੇ ਐਂਗਲੋ ਸਿੱਖ ਵਾਰ ਮੈਮੋਰੀਅਲ ਬਣਿਆ ਹੋਇਆ ਹੈ। ਤੋ ਉਸ ਚੀਜ਼ ਨੂੰ ਲੈ ਕੇ ਜਿਹੜੀ ਸਰਹੰਦ ਫੀਡਰ ਹੈ ਨਹਿਰ, ਉਹਦੇ ਚੋਂ ਆਊਟਲੈਟ ਲੈ ਕੇ ਉਹ ਝੀਲ ਉੱਥੇ ਬਣਾਉਣਾ ਚਾਹੁੰਦੇ ਸੀ, ਜਿੱਥੇ ਬੋਟਿੰਗ ਵਗੈਰਾ ਹੋਵੇ, ਫਿਸ਼ਿੰਗ ਹੋਵੇ, ਸਾਰੀਆਂ ਚੀਜ਼ਾਂ ਜਿਹੜੀਆਂ ਟੂਰਿਸਟ ਲਈ ਮੁਹੱਈਆ ਕੀਤੀਆਂ ਜਾਣ, ਤਾਂ ਕਿ ਲੋਕ ਵੱਧ ਤੋਂ ਵੱਧ ਆ ਕੇ ਯਾਦਗਾਰ ਵੀ ਦੇਖਣ ਔਰ ਆਪਦਾ ਛੁੱਟੀ ਵੀ ਖੁਸ਼ੀ ਨਾਲ ਮਨਾਉਣ ਬੱਚਿਆਂ ਦੇ ਨਾਲ। ਤੋ ਬਾਅਦ ਦੇ ਵਿੱਚ ਫਿਰ ਇਹ ਯਾਦਗਾਰ ਜੋ ਹੈ ਇਹ ਵਜੂਦ ਦੇ ਵਿੱਚ ਆਈ। ਇਹ ਤਾਂ ਦੇਖੋ ਜੀ, ਉਸ ਵੇਲੇ ਰਾਜਸਥਾਨ ਦੇ ਚੀਫ ਮਿਨਿਸਟਰ ਸਰਦਾਰ ਕੈਰੋਂ ਸਿੰਘ ਪੰਜਾਬ ਦੇ ਚੀਫ ਮਿਨਿਸਟਰ ਸੀ, ਵਾਹਿਗੁਰੂ, ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ, ਔਰ ਸੁਖਾੜੀਆ ਜੀ ਰਾਜਸਥਾਨ ਦੇ ਚੀਫ ਮਿਨਿਸਟਰ ਸੀ। ਇਹਨਾਂ ਦੋਨਾਂ ਦਾ ਆਪੋ ਵਿੱਚ ਹੀ ਪਾਰਟੀ ਪੱਧਰ ਤੇ ਵੈਸੇ ਵੀ ਇਹਨਾਂ ਦਾ ਮਤਲਬ ਕਾਫੀ ਆਪੋ ਵਿੱਚ ਹੀ ਮੇਲ ਮਿਲਾਪ ਸੀ। ਉਹ ਮੇਲ ਮਿਲਾਪ ਦੇ ਇਵਜ਼ ਦੇ ਵਿੱਚ ਹੀ ਆ ਜਿਹੜੀ ਵੱਡੀ ਨਹਿਰ ਰਾਜਸਥਾਨ ਫੀਡਰ ਜਿਹਨੂੰ ਕਿਹਾ ਜਾਂਦਾ ਹੈ।
ਜੀ।
ਮਤਲਬ ਆਊਟਲੈਟ ਕੋਈ ਵੀ ਪੰਜਾਬ ਦੇ ਵਿੱਚ ਨਹੀਂ ਖੁੱਲ੍ਹਦਾ, ਸਾਰੇ ਦਾ ਸਾਰਾ ਪਹਿਲਾ ਆਊਟਲੈਟ ਉਹਨਾਂ ਦਾ ਰਾਜਸਥਾਨ 'ਚ ਜਾ ਕੇ ਖੁੱਲ੍ਹਦਾ ਔਰ ਦੁਨੀਆ ਦੀ ਇਰੀਗੇਸ਼ਨ ਲਈ ਵਰਤੀ ਜਾਂਦੀ ਹੈ, ਸਭ ਤੋਂ ਵੱਡੀ ਨਹਿਰ ਗਿਣੀ ਜਾਂਦੀ ਹੈ।
ਜੀ।
ਤੋ ਇਹ ਇਸ ਦੇ ਜਿਹੜੇ ਦੋਨਾਂ ਨਹਿਰਾਂ ਦੇ ਵਿਚਕਾਰ ਰਸਤਾ ਹੈ, ਉਸ ਤੇ ਕੈਰੋਂ ਸਾਹਿਬ ਦਾ ਵਿਚਾਰ ਸੀ ਕਿ ਰਾਜਸਥਾਨ ਨੂੰ ਸਿੱਧੀਆਂ ਬੱਸਾਂ ਚੱਲਣ, ਇੱਥੇ ਸੜਕ ਬਣਾਈ ਜਾਊਗੀ।
ਜੀ।
ਪਰ ਜਿਹੜੀ ਬਾਅਦ ਦੇ ਵਿੱਚ ਫਿਰ ਉਹ ਮਤਲਬ ਉਹ ਚੀਜ਼ ਨਹੀਂ ਬਣ ਸਕੀ। ਤੋ ਇਸ ਇਰਾਦੇ ਦੇ ਨਾਲ ਇਹ ਮੈਮੋਰੀਅਲ ਜਿਹੜਾ ਸੀ ਵੀ ਇੱਕ ਇਹ ਰਾਜਸਥਾਨ ਵਾਲੇ ਰੂਟ ਦੇ ਉੱਪਰ ਵੀ ਆ ਜਾਂਦਾ, ਫਿਰੋਜ਼ਪੁਰ, ਮੋਗਾ, ਅਗਾਂਹ ਸਾਰੇ ਪੰਜਾਬ ਦਾ ਰੂਟ ਵੀ ਇੱਥੇ ਆ ਜਾਂਦਾ।
ਜੀ।
ਤੋ ਉਸ ਚੀਜ਼ ਨੂੰ ਲੈ ਕੇ ਇਹ ਇੱਥੇ ਜਗ੍ਹਾ ਜਿਹੜੀ ਸਿਲੈਕਟ ਕੀਤੀ ਗਈ ਸੀ।
ਜੀ, ਇੱਕ ਤੁਸੀਂ ਦੱਸਣ ਲੱਗੇ ਜਿਹੜੇ ਸੰਜੇ ਗਾਂਧੀ ਜਦੋਂ ਇੱਥੇ ਉਦਘਾਟਨ ਲਈ ਪਹੁੰਚਦੇ ਆ, ਗਿਆਨੀ ਜ਼ੈਲ ਸਿੰਘ, ਤੇ ਜਦੋਂ ਫੇਰੂ ਸ਼ਹਿਰ ਜਾਂ ਫਿਰੋਜ਼ਸ਼ਾਹ ਦੇ ਵਿੱਚ ਜਦੋਂ ਵੱਡਾ ਇਕੱਠ ਕੀਤਾ ਜਾਂਦਾ, ਉਹ ਸੰਬੋਧਨ ਕਰਦੇ ਵਕਤ ਇੱਕ ਗਿਆਨੀ ਜ਼ੈਲ ਸਿੰਘ ਗੱਲ ਕਹਿੰਦੇ ਆ ਤੇ ਫਿਰ ਜਿਹੜੇ ਇੱਥੇ ਲੋਕ ਬੈਠੇ ਹੁੰਦੇ ਉਹ ਇੱਕ ਗੱਲ ਬੋਲਦੇ ਆ ਗੁੱਸੇ ਦੇ ਵਿੱਚ।
ਹਾਂਜੀ। ਹਾਂਜੀ, ਉਹ ਬੇਨਤੀ ਇਹ ਹੈ ਕਿ ਗਿਆਨੀ ਜ਼ੈਲ ਸਿੰਘ ਜੀ ਨੇ, ਕਿਉਂਕਿ ਬੁਲਾਰੇ ਬੜੇ ਚੰਗੇ ਸੀ ਔਰ ਗੱਲ ਮੌਕੇ ਦੇ ਮੁਤਾਬਕ ਬਣਾਉਣ ਜਾਣਦੇ ਸੀ, ਤੋ ਉਹਨਾਂ ਨੇ ਸੰਜੇ ਗਾਂਧੀ ਜੀ ਨੂੰ ਥੋੜ੍ਹਾ ਆਪਦੀ ਮਤਲਬ ਉਪਮਾ ਦੇਣ ਲਈ ਕਿਹਾ ਕਿ ਭਰਾਵੋ, ਅੱਜ ਬੜਾ ਭਾਗਾਂ ਵਾਲਾ ਦਿਨ ਹੈ।
ਜੀ।
ਅੱਜ ਪੰਜਾਬ ਦਾ ਜਵਾਈ ਪੰਜਾਬ ਵਿੱਚ ਆਇਆ ਹੈ। ਤੋ ਕੁਛ ਮਨਚਲੇ ਵਿੱਚ ਬੈਠੇ ਸੀ, ਕਿਉਂਕਿ ਇਕੱਠ ਬਹੁਤ ਜ਼ਿਆਦਾ ਸੀ ਔਰ ਉਸ ਦਿਨ 6-7 ਇੱਥੇ ਮੌਤਾਂ ਵੀ ਹੋਈਆਂ। ਪ੍ਰਬੰਧ ਸਰਕਾਰ ਦਾ ਕੋਈ ਨਹੀਂ ਸੀ, ਪਾਣੀ ਤੱਕ ਦਾ ਪ੍ਰਬੰਧ ਹੈ ਨਹੀਂ ਸੀ। ਮੇਰੇ ਆਪਦੇ ਘਰ ਵਿੱਚ ਮੈਨੂੰ ਯਾਦ ਹੈ ਕਿ ਕੋਈ 50-55 ਮੇਰੇ ਮਹਿਮਾਨ ਜਿਹੜੇ ਦੂਰੋਂ ਆਏ ਹੋਏ ਸੀ, ਜ਼ਬਰਦਸਤੀ ਲਿਆਂਦੇ ਗਏ ਸੀ ਇਕੱਠ ਦਿਖਾਉਣ ਲਈ। ਉਹ ਸਾਰਾ ਦਿਨ ਸਾਡਾ ਤਾਂ ਲੰਗਰ ਹੀ ਚੱਲਦਾ ਰਿਹਾ ਇੱਥੇ। ਤੋ ਚਾਹ ਰੋਟੀ ਦਾ, ਕਿਉਂਕਿ ਹੁਣ ਦੂਰੋਂ ਜਿਹੜੇ ਹੁਸ਼ਿਆਰਪੁਰੋਂ ਚੱਲ ਕੇ ਆਏ, ਜਦ ਵਾਕਫੀਅਤ ਹੁਣ ਜਿਹੜਾ ਬੰਦਾ ਸਿਆਸਤ ਵਿੱਚ ਨਾਲ ਸਿਆਸਤਦਾਨਾਂ ਦੇ ਤੁਰਿਆ ਫਿਰਿਆ ਹੋਵੇ ਤੇ ਉਹਨੂੰ ਗੱਲਾਂ ਵੀ ਆਉਂਦੀਆਂ ਹੁੰਦੀਆਂ ਤੇ ਬਾਕੀ ਉਹਦੇ ਲਿੰਕ ਵੀ ਬਣ ਜਾਂਦੇ ਆ।
ਤੇ ਉਹ ਗੱਲ ਕੀ ਕਹਿੰਦੇ ਆ ਜੀ ਜਦੋਂ ਕਹਿੰਦੇ ਆ ਜੀ ਇਹ ਪੰਜਾਬ ਦਾ ਜਵਾਈ?
ਹਾਂਜੀ, ਉਹ ਕਹਿੰਦੇ ਬਈ ਇਹ ਪੰਜਾਬ ਦਾ ਜਵਾਈ, ਕਿਉਂਕਿ ਮੈਨਕਾ ਗਾਂਧੀ ਜੀ ਪੰਜਾਬ ਤੋਂ ਸੀ, ਕਰਨਲ ਆਨੰਦ ਜੀ ਜਿਹੜੇ ਉਹ ਪੰਜਾਬੀ ਸੀ, ਤੋ ਵਾਹਿਗੁਰੂ ਉਸ ਨੂੰ ਲੈ ਕੇ ਫਿਰ ਉਹ ਮਨਚਲਿਆਂ ਨੇ ਵਿੱਚੋਂ ਆਵਾਜ਼ ਦਿੱਤੀ ਵੀ ਜਵਾਈ ਹੋਊ ਤੇਰਾ, ਸਾਡਾ ਲੱਗਦਾ ਸਾਲਾ।
ਜੀ।
ਤੋ ਉਹ ਖੈਰ, ਕਿਉਂਕਿ ਉਹਦੀ ਵਜ੍ਹਾ ਇਹ ਹੈ ਕਿ ਇਹ ਇਲਾਕਾ ਜਿਹੜਾ, ਕਿਉਂਕਿ ਮੈਂ ਪਹਿਲਾਂ ਜ਼ਿਕਰ ਕਰ ਹਟਿਆ ਕਿ ਅਕਾਲੀ ਮਾਈਂਡਡ ਸੀ, ਇਸ ਕਰਕੇ ਕਾਂਗਰਸ ਦੇ ਨਾਲ ਇਸ ਇਲਾਕੇ ਦਾ ਲਗਾਅ ਹੈ ਨਹੀਂ ਸੀ। ਇਸ ਕਰਕੇ ਉਹ ਬੁਰੇ ਲਫ਼ਜ਼ ਜਿਹੜੇ ਸੀ ਉਹਨਾਂ ਨੇ ਮੂੰਹੋਂ ਕੱਢੇ। ਤੋ ਖੈਰ, ਬਾਕੀ
ਇਹ ਜੀ ਜਿਹੜਾ ਸਿਆਸਤ ਦਾ ਪੈਂਤੜੇ ਦੇ ਵਿੱਚ ਇਹ ਜਗ੍ਹਾ ਬਣ ਗਈ ਇੱਕ, ਚਾਹੇ ਟੂਰਿਸਟ ਸਪੋਟ ਬਣ ਗਈ, ਚਾਹੇ ਸ਼ਹੀਦਾਂ ਦੀ ਯਾਦਗਾਰੀ ਬਣੀ, ਇੱਕ ਉਹ ਜਿਹੜਾ ਤੁਸੀਂ ਪੈਂਤੜਾ ਦੱਸ ਰਹੇ ਹੋ, ਜਿਹੜਾ ਪੈਂਤੜਾ ਸੀਗਾ ਵੀ ਇੱਥੇ ਆਪਦੀ ਸੀਟ ਪੱਕੀ ਕਰਨ ਦੇ ਚੱਕਰ ਦੇ ਵਿੱਚ ਇਹ ਯਾਦਗਾਰੀ ਬਣੀ ਹੈ ਜੀ।
ਦੇਖੋ ਜੀ, ਇਹ ਤਾਂ ਵੈਸੇ ਜੇ ਸੋਚੇ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਵੀ ਚਾਰ ਚੋਂ ਤਿੰਨ ਲੜਾਈਆਂ ਇੱਥੇ ਫਿਰੋਜ਼ਪੁਰ 'ਚ ਹੀ ਹੋਈਆਂ।
ਜੀ।
ਤੋ ਹੱਕ ਹੀ ਫਿਰੋਜ਼ਪੁਰ ਦਾ ਬਣਦਾ ਸੀ। ਤੋ ਬਸ ਇਸ ਨੂੰ ਜਿਸ ਪਾਸੇ ਮਰਜ਼ੀ ਲਾ ਲਓ, ਸਿਆਸੀ ਤੌਰ ਤੇ ਲਾ ਲਓ, ਪਰ ਅਸਲੀਅਤ ਇਹੀ ਹੈ ਕਿ ਉਸ ਵੇਲੇ ਗਿਆਨੀ ਜ਼ੈਲ ਸਿੰਘ ਹੋਣਾਂ ਦਾ ਦੱਸਿਆ ਹੋਇਆ ਮਸ਼ਵਰਾ ਬਿਲਕੁਲ ਫਿੱਟ ਬੈਠਾ ਔਰ ਇਹ ਯਾਦਗਾਰ ਸਾਡੇ ਇਲਾਕੇ ਦੇ ਵਿੱਚ ਬਣੀ ਹੈ।
ਜੀ, ਤੁਸੀਂ ਇੱਥੇ ਕਿੰਨੀ ਕੁ ਵਾਰੀ ਗਏ ਹੋ, ਜਿਹੜੀ ਯਾਦਗਾਰੀ ਅੰਦਰੋਂ ਦੇਖੀ ਹੈ, ਉਸ ਬਾਰੇ ਕੋਈ ਇਹੋ ਜਿਹੀ ਗੱਲ ਸਾਡੇ ਨਾਲ ਸਾਂਝੀ ਕਰਨੀ ਚਾਹੋ?
ਉਹ ਬੇਨਤੀ ਹੈ ਵੀ ਸਰਦਾਰ ਕਿਰਪਾਲ ਸਿੰਘ ਜ਼ੀਰੇ ਦੇ ਇਲਾਕੇ 'ਚ ਉਹਨਾਂ ਦਾ ਖੋਸੇ ਪਾਂਡੋ ਕੇ ਪਿੰਡ ਸੀ, ਇੱਥੋਂ ਦੇ ਰਹਿਣ ਵਾਲੇ ਸੀ। ਹੁਣ ਉਹਨਾਂ ਦਾ ਲੜਕਾ ਚੰਡੀਗੜ੍ਹ ਦੇ ਵਿੱਚ ਆਪਦੀ ਅਕੈਡਮੀ ਚਲਾ ਰਿਹਾ ਹੈ ਆਰਟਸ ਦੀ। ਤੋ ਉਹ ਆਰਟਿਸਟ ਸੀ, ਉਹਨਾਂ ਸਾਰੀਆਂ ਜੋ ਤਸਵੀਰਾਂ ਉਹਨਾਂ ਦੀਆਂ ਬਣਾਈਆਂ ਹੋਈਆਂ ਇਹ। ਔਰ ਉਹਨਾਂ ਦੀ ਕੋਸ਼ਿਸ਼ ਇਹੀ ਸੀ ਕਿ ਮੈਂ ਕਿਸੇ ਜਗ੍ਹਾ ਤੇ ਕੋਈ ਗਲਤ ਕੰਮ ਨਾ ਕਰ ਬੈਠਾਂ, ਔਰ ਕੋਸ਼ਿਸ਼ ਉਹਨਾਂ ਦੀ ਇਹੀ ਰਹੀ ਹੈ ਕਿ ਮੈਂ ਅਸਲੀਅਤ ਜ਼ਾਹਰ ਕਰਾਂ। ਜਿੰਨੀ ਵੀ ਇੱਥੇ ਫੋਟੋ ਹੈ ਨਾ, ਜਿੰਨੀ ਆਰਟ ਸਾਰਾ ਉਹ ਸਰਦਾਰ ਕਿਰਪਾਲ ਸਿੰਘ।
ਜਿਹੜੀ ਆਇਲ ਪੇਂਟਿੰਗ ਹੋਈ, ਉਹ ਸਾਰੀ ਉਹਨਾਂ ਦੀ?
ਸਾਰੀ ਉਹਨਾਂ ਦੀ।
ਤੇ ਤੁਸੀਂ ਉਦੋਂ, ਜਦੋਂ ਤੁਸੀਂ ਦੱਸਦੇ ਹੋ, ਉਦੋਂ ਤੁਹਾਡੀ ਉਮਰ ਚਾਹੇ ਪਤਾ ਨਹੀਂ ਕਿੰਨੀ ਹੋਣੀ, ਉਦੋਂ ਕਦੀ ਗੇੜਾ ਲਾਉਣ ਜਾਂਦੇ ਸੀ ਜਦੋਂ ਇਮਾਰਤ ਤਿਆਰ ਹੁੰਦੀ ਸੀ?
ਨਹੀਂ, ਇੱਥੇ ਮਹਿਮਾਨ, ਕਿਉਂਕਿ ਇਸ ਦੀ ਫਟਾਫਟ ਇਸ਼ਤਿਹਾਰਬਾਜ਼ੀ ਬਹੁਤ ਹੋ ਗਈ ਨਾ ਸੰਜੇ ਗਾਂਧੀ ਦੇ ਆਉਣ ਕਰਕੇ, ਤੋਂ ਬਣਨ ਤੋਂ ਬਾਅਦ ਚ ਗਿਆਨੀ ਜ਼ੈਲ ਸਿੰਘ ਨੇ ਉਦਘਾਟਨ ਕੀਤਾ ਜਦੋਂ ਇਹ ਬਣ ਗਈ ਹੈ। ਤੋ ਉਸ ਤੋਂ ਬਾਅਦ ਚ ਫਿਰ ਇੱਥੇ ਮਤਲਬ ਆਉਣ ਜਾਣ ਵਾਲੇ ਜਦੋਂ ਰਿਸ਼ਤੇਦਾਰ ਆਉਂਦੇ ਸੀ ਵੀ ਯਾਰ ਯਾਦਗਾਰ ਸਾਨੂੰ ਵੀ ਦਿਖਾ ਕੇ ਲਿਆ, ਮੈਂ ਨਾਲ ਜਾਂਦਾ ਰਿਹਾ ਔਰ ਸਾਰੀ ਜਿਹੜੀ ਇਹ ਦਿਖਾ ਕੇ ਲਿਆਉਂਦਾ ਰਿਹਾ।